ਮੈਂ ਤੁਹਾਨੂੰ ਸਮਾਜ ਸੇਵੀ ਸਮਝਾਂ, ਮੈਂ ਤੁਹਾਨੂੰ ਵਪਾਰੀ ਸਮਝਾਂ ਜਾਂ ਰਾਜਨੀਤਿਕ ਸਮਝਾਂ?
ਤੇ ਮੈਂ ਤਾਂ ਆਪਣੇ ਆਪ ਨੂੰ ਪੋਲੀਟੀਸ਼ੀਅਨ ਨਹੀਂ ਸਮਝਦਾ। ਆਪਣੇ ਕੰਮ ਜਿਹੜੇ 3 ਸਾਲਾਂ 'ਚ ਮੈਂ ਕੀਤੇ ਆ, ਉਸ ਵੇਲੇ ਮੈਨੂੰ ਕੋਈ ਵੋਟਾਂ ਦਾ ਲਾਲਚ ਨਹੀਂ ਸੀ, ਨਾ ਮੈਨੂੰ ਪਤਾ ਸੀ ਮੈਂ ਕਿ ਜ਼ਿੰਦਗੀ 'ਚ ਕਦੀ ਇਲੈਕਸ਼ਨ ਲੜੂੰਗਾ। ਜਿੰਨੇ ਕੰਮ ਕੀਤੇ ਸ਼ੌਕ ਨਾਲ ਕੀਤੇ। ਹੁਣ ਤਾਂ ਸ਼ੌਕ ਦੇ ਨਾਲ ਜ਼ਿੰਮੇਵਾਰੀ ਵੀ ਆ ਗਈ ਹੈ। ਪਾਰਟੀ ਨੇ ਮੈਨੂੰ ਹੁਕਮ ਲਾਇਆ ਕਿ ਤੁਸੀਂ ਇਲੈਕਸ਼ਨ ਲੜਨੇ ਔਰ ਮੈਂ ਲੜ ਰਿਹਾ।
ਲੁਧਿਆਣਾ ਦੇ ਵੈਸਟ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ ਤਰੀਕਾਂ ਦਾ ਐਲਾਨ ਹੋ ਗਿਆ। 19 ਤਰੀਕ ਵੋਟਾਂ ਪੈਣਗੀਆਂ ਔਰ 23 ਤਰੀਕ ਰਿਜ਼ਲਟ ਆਵੇਗਾ। ਮੇਰੇ ਨਾਲ aam aadmi party ਦੇ ਵੈਸਟ ਹਲਕੇ ਦੇ ਜਿਮਨੀ ਚੋਣ ਦੇ ਉਮੀਦਵਾਰ SanjeevArora ਮੇਰੇ ਨਾਲ ਨੇ, ਕਿਉਂਕਿ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਹੈ ਔਰ ਅਕਾਲੀ ਦਲ ਵੱਲੋਂ ਪਰਉਪਕਾਰ ਸਿੰਘ ਘੁੰਮਣ ਚੋਣ ਮੈਦਾਨ ਦੇ ਵਿੱਚ ਹੈ। ਹਜੇ ਭਾਜਪਾ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ, ਪਰ ਇਸ ਤੋਂ ਪਹਿਲੇ ਚੋਣ ਮੈਦਾਨ ਜਿਹੜਾ ਭਖਿਆ ਹੋਇਆ ਸੀ ਪੂਰੀ ਤਰ੍ਹਾਂ ਔਰ ਇਸ ਨੂੰ ਲੈ ਕੇ ਹੁਣ ਇੰਤਜ਼ਾਰ ਇਹ ਹੋ ਰਿਹਾ ਵੋਟਰਾਂ ਵੱਲੋਂ ਕਿ ਭਾਜਪਾ ਦਾ ਉਮੀਦਵਾਰ ਕਿਹੜਾ ਹੋਵੇਗਾ। ਵੋਟਰਾਂ ਦੀ ਨਜ਼ਰ ਹੈ। ਮੇਰੇ ਨਾਲ SanjeevArora ਨੇ। ਕਿਵੇਂ ਦੇਖਦੇ ਹੋ ਜੀ? ਮੈਂ ਤੁਹਾਨੂੰ ਸਮਾਜ ਸੇਵੀ ਸਮਝਾਂ, ਮੈਂ ਤੁਹਾਨੂੰ ਵਪਾਰੀ ਸਮਝਾਂ ਜਾਂ ਰਾਜਨੀਤਿਕ ਸਮਝਾਂ? ਕਿਉਂਕਿ ਹੁਣ ਤੁਸੀਂ ਰਾਜਨੀਤੀ 'ਚ ਵੀ ਆ ਗਏ, ਸਮਾਜ ਸੇਵਾ ਵੀ ਬੜੀ ਕਰ ਲਈ, ਵਪਾਰ ਵੀ ਕਰ ਰਹੇ ਹੋ।
ਬਿਲਕੁਲ ਤੁਹਾਡੀ ਗੱਲ ਠੀਕ ਹੈ। 2.5 ਮਹੀਨੇ ਪਹਿਲਾਂ ਤੱਕ ਜੇ ਕੋਈ ਮੈਨੂੰ ਪੁੱਛਦਾ ਸੀ ਕਿ ਤੁਸੀਂ ਪੋਲੀਟੀਸ਼ੀਅਨ ਕਿੱਦਾਂ ਬਣੇ ਜਾਂ ਰਾਜਨੀਤੀ 'ਚ ਕਿੱਦਾਂ ਆਏ, ਮੈਂ ਇਹੀ ਕਹਿੰਦਾ ਸੀ ਮੈਂ ਪੋਲੀਟੀਸ਼ੀਅਨ ਨਹੀਂ ਹੈਗਾ, ਨਾ ਮੈਂ ਕਦੀ ਵੋਟਾਂ ਮੰਗੀਆਂ ਤੇ ਨਾ ਮੰਗੂੰਗਾ। ਇਹ ਸਾਨੂੰ ਨਹੀਂ ਪਤਾ ਸੀ ਕੋਈ ਅਨਫੋਰਚੂਨੇਟ ਇੰਸੀਡੈਂਟ ਹੋਣਾ ਸੀ, ਗੋਗੀ ਬਾਊ ਚਲਾ ਗਿਆ। ਪਾਰਟੀ ਨੇ ਮੈਨੂੰ ਹੁਕਮ ਲਾਇਆ ਕਿ ਤੁਸੀਂ ਇਲੈਕਸ਼ਨ ਲੜਨੇ ਔਰ ਮੈਂ ਲੜ ਰਿਹਾ। ਤੇ ਮੈਂ ਤਾਂ ਆਪਣੇ ਆਪ ਨੂੰ ਪੋਲੀਟੀਸ਼ੀਅਨ ਨਹੀਂ ਸਮਝਦਾ।
ਅੱਛਾ, ਵੈਸਟ ਹਲਕੇ ਦੇ ਵਿੱਚ ਤੁਸੀਂ ਵਿਚਰੇ ਹੋ, ਕੀ ਲੱਗਦਾ ਕੀ ਹੈ? ਮੁਕਾਬਲਾ ਬੜਾ ਕੜਾ, ਕਿਉਂਕਿ ਇੱਕ ਪਾਸੇ ਸਾਬਕਾ ਮੰਤਰੀ ਹੈ ਭਾਰਤ ਭੂਸ਼ਣ ਆਸ਼ੂ ਔਰ ਦੂਜੇ ਪਾਸੇ ਅਕਾਲੀ ਦਲ ਦਾ ਲੀਡਰ ਵੀ ਹੈ ਪਰਉਪਕਾਰ ਸਿੰਘ ਘੁੰਮਣ। ਹਜੇ ਭਾਜਪਾ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ। ਕਿਹੋ ਜਿਹੀ ਟੱਕਰ ਸਮਝਦੇ ਹੋ? ਕਿਉਂਕਿ ਹੋਟ ਸੀਟ ਹੈ, ਸਾਬਕਾ ਮੰਤਰੀ ਹੈ, ਉਹਦੇ ਸਾਹਮਣੇ ਤੁਸੀਂ ਹੋ, ਆਪਸ ਵਿੱਚ ਦੋਸਤ ਵੀ ਰਹੇ ਹੋ, ਕਿਵੇਂ ਲੱਗਦਾ?
ਮੈਂ ਸਾਰੇ ਕੈਂਡੀਡੇਟਾਂ ਨੂੰ ਇਕੁਅਲੀ ਇੰਪੋਰਟੈਂਟ ਸਮਝਦਾ, ਚਾਹੇ ਉਹ ਅਕਾਲੀ ਦਲ ਦੇ ਹੈ, ਚਾਹੇ ਉਹ ਭਾਜਪਾ ਦੇ, ਚਾਹੇ ਕਾਂਗਰਸ ਦੇ, ਸਾਰੇ ਬਰਾਬਰ 'ਤੇ ਹੈ ਔਰ ਮੈਂ ਸਾਰਿਆਂ ਨੂੰ ਬੈਸਟ ਆਫ ਲੱਕ ਕਹਿੰਦਾ। ਜਿੱਥੇ ਤੱਕ ਤੁਸੀਂ ਕਿਹਾ ਦੋਸਤ ਹੈ, ਦੋਸਤ ਤਾਂ ਮੇਰਾ ਪੂਰਾ ਲੁਧਿਆਣਾ, ਕੋਈ ਇਕੱਲਾ ਆਸ਼ੂ ਨਹੀਂ, ਪੂਰਾ ਲੁਧਿਆਣਾ ਮੇਰਾ ਦੋਸਤ ਹੈ ਔਰ ਰਹੇਗਾ, ਕਿਉਂਕਿ ਮੈਂ ਲੁਧਿਆਣੇ ਦਾ ਵਾਸੀ ਹਾਂ। ਹਾਂਜੀ।
ਅੱਛਾ, ਪੋਸਟਰਾਂ ਦੇ ਵਿੱਚ ਮੈਂ ਵੇਖਦਾ ਵਾਂ ਜਿਹੜੇ ਤੁਹਾਡੇ ਬੈਨਰ ਲੱਗੇ ਨੇ, ਹੰਕਾਰ, ਗੁੱਸਾ, ਔਰ ਇਹ ਤੁਸੀਂ ਲਫ਼ਜ਼ਾਂ ਦਾ ਇਸਤੇਮਾਲ ਕੀਤਾ ਵੀ ਵੋਟ ਮੈਨੂੰ ਪਾਓ, ਇਸ ਗੁੱਸੇ ਤੇ ਹੰਕਾਰ ਦੇ ਨਾਲ ਨਾ ਜਾਵੋ। ਇਹਨੂੰ ਮੈਂ ਕੀ ਸਮਝਾਂ? ਕਿਉਂਕਿ ਇਹ ਚਰਚਾਵਾਂ ਬੜੀਆਂ ਨੇ।
ਨਹੀਂ, ਚਰਚਾਵਾਂ ਕੀ ਹੈ, ਜੋ ਤੁਸੀਂ ਸੁਣਿਆ ਉਹ ਮੈਨੂੰ ਦੱਸੋ, ਫਿਰ ਮੈਂ ਜਵਾਬ ਦੇ ਦਿੰਦਾ।
ਜਿਹੋ ਜਿਹੇ ਸਲੋਗਨ ਤੁਸੀਂ ਦੇ ਰਹੇ ਹੋ ਪੋਸਟਰਾਂ ਦੇ ਵਿੱਚ, ਮੈਂ ਇਹਨੂੰ ਕੀ ਸਮਝਾਂ ਮਤਲਬ?
ਨਹੀਂ, ਕੀ ਉਹਦੇ 'ਚ ਕੀ ਤੁਸੀਂ ਸਮਝਣਾ ਚਾਹੁੰਦੇ ਹੋ? ਪੰਜਾਬੀ ਹੈ, ਲਿਖਿਆ ਨਾ ਗੁੱਸਾ ਨਾ ਹੰਕਾਰ।
ਮਤਲਬ ਗੁੱਸੇ ਨਾਲ ਮੈਂ ਕੰਮ ਨਹੀਂ ਕਰਾਂਗਾ, ਬੜਾ ਸ਼ਾਂਤਮਈ ਢੰਗ ਨਾਲ ਕਰਾਂਗਾ। ਗੁੱਸੇ ਨਾਲ ਪਹਿਲੇ ਕੀਤਾ ਕਹਿੰਦੇ ਆ?
ਇਹ ਮੈਂ ਤਾਂ ਆਪਣੇ ਬਾਰੇ ਕਹਿ ਸਕਦਾ, ਮੈਨੂੰ ਕਿਸੇ ਦੇ ਬਾਰੇ ਕੀ ਪਤਾ, ਮੈਂ ਤਾਂ ਆਪਣਾ ਕਿਹਾ।
ਅੱਛਾ, ਕੀ ਲੱਗਦਾ ਕਿ ਕਿੰਨੇ ਮਾਰਜਨ ਨਾਲ SanjeevArora ਜਿੱਤਣਗੇ?
ਇਹ PTC News ਤੋਂ ਬੈਟਰ ਕਿਹਨੂੰ ਪਤਾ ਹੋਣਾ, ਤੁਸੀਂ ਦੱਸੋ। ਦੇਖੋ, ਮੈਂ ਕੰਮ ਕਰੀ ਜਾਂਦਾ, ਲੋਕਾਂ ਦੇ ਵਿੱਚ ਜਾ ਰਿਹਾ, ਉਹਨਾਂ ਨੂੰ ਆਪਣੇ ਕੰਮ ਜਿਹੜੇ 3 ਸਾਲਾਂ 'ਚ ਮੈਂ ਕੀਤੇ ਆ, ਉਸ ਵੇਲੇ ਮੈਨੂੰ ਕੋਈ ਵੋਟਾਂ ਦਾ ਲਾਲਚ ਨਹੀਂ ਸੀ, ਨਾ ਮੈਨੂੰ ਪਤਾ ਸੀ ਮੈਂ ਕਿ ਜ਼ਿੰਦਗੀ 'ਚ ਕਦੀ ਇਲੈਕਸ਼ਨ ਲੜੂੰਗਾ। ਜਿੰਨੇ ਕੰਮ ਕੀਤੇ ਸ਼ੌਕ ਨਾਲ ਕੀਤੇ। ਹੁਣ ਤਾਂ ਸ਼ੌਕ ਦੇ ਨਾਲ ਜ਼ਿੰਮੇਵਾਰੀ ਵੀ ਆ ਗਈ ਹੈ ਅਤੇ ਮੈਂ ਇਹੀ ਲੋਕਾਂ ਨੂੰ ਯਕੀਨ ਕਰਦਾ ਵੀ ਕਈ ਗੁਣਾ ਵੱਧ ਕੰਮ ਕਰਕੇ ਦਿਖਾਵਾਂਗੇ। ਹਾਂਜੀ।
ਅੱਛਾ, ਬਤੌਰ ਰਾਜ ਸਭਾ ਮੈਂਬਰ ਤੁਸੀਂ ਰਾਜ ਸਭਾ ਦੇ ਵਿੱਚ ਹਲਵਾਰਾ ਏਅਰਪੋਰਟ ਦਾ ਮੁੱਦਾ ਵੀ ਚੱਕਿਆ, ਉੱਥੇ ਜਾ ਕੇ ਹੁਣ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਕਈ ਇਹੋ ਜਿਹੀ ਡਿਵੈਲਪਮੈਂਟ ਜਿਹੜੇ ਤੁਸੀਂ ਮੁੱਦੇ ਛੇੜੇ ਸੀ, ਲੱਗਦਾ ਕਿ ਉਹ ਪ੍ਰੋਪਰ ਪੂਰੇ ਤੁਸੀਂ ਨਿਭਾਏ ਨੇ?
ਨਹੀਂ, ਮੈਂ ਜਦੋਂ ਰਾਜ ਸਭਾ ਦੇ ਤੁਸੀਂ ਇਲੈਕਸ਼ਨ ਲੜੋ, ਕੋਈ ਪ੍ਰੋਮਿਸ ਨਹੀਂ ਕਰਨਾ ਪੈਂਦਾ ਕਿਸੇ ਨੂੰ, ਕੋਈ ਵੋਟਾਂ ਨਹੀਂ ਮੰਗਣੀਆਂ ਪੈਂਦੀਆਂ, ਕੋਈ ਕਮਿਟਮੈਂਟ ਨਹੀਂ ਮੇਰੀ। ਇਹ ਤਾਂ ਮੈਂ ਜਿੰਨੇ ਕੰਮ ਕੀਤੇ ਸ਼ੌਕ ਨਾਲ ਕੀਤੇ ਕਿ ਮੈਂ ਸ਼ਹਿਰ ਲਈ ਕਰਨੇ ਆ, ਸੂਬੇ ਲਈ ਕਰਨੇ ਆ, ਕੁਛ ਨੈਸ਼ਨਲ ਲੈਵਲ ਦੇ ਵੀ ਮੁੱਦੇ ਚੁੱਕੇ। ਇਹ ਸਾਰਾ ਮੇਰਾ ਸ਼ੌਕ ਸੀ ਕਿ ਮੈਂ ਕੰਮ ਕਰਨੇ ਹੈਗੇ ਔਰ ਮੈਂ ਕੀਤੇ। ਹਲਵਾਰਾ ਏਅਰਪੋਰਟ ਦਾ ਮੁੱਦਾ ਮੈਂ ਕਦੀ ਪਾਰਲੀਮੈਂਟ 'ਚ ਨਹੀਂ ਚੁੱਕਿਆ, ਕਿਉਂਕਿ ਉਹਦੀ ਲੋੜ ਨਹੀਂ ਸੀ ਪਾਰਲੀਮੈਂਟ 'ਚ ਚੁੱਕਣ ਦੀ। ਉਹ ਤਾਂ ਇੱਥੇ ਹੀ 25 ਸਾਲਾਂ ਦਾ, 30 ਸਾਲਾਂ ਦਾ ਧੱਕੇ ਖਾਈ ਜਾਂਦਾ ਸੀ, ਰੁਕਦਾ ਨਹੀਂ ਸੀ। ਮੈਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਰਿਕੁਐਸਟ ਕੀਤੀ ਕਿ ਜਿਹੜਾ ਇਹ ਟਰਮੀਨਲ ਬਣਨਾ, ਇਹਦੇ ਲਈ ਪੈਸੇ ਸੈਂਕਸ਼ਨ ਕਰੋ। ਉਹਨਾਂ ਨੇ ਰਿਕੁਐਸਟ ਮੰਨ ਲਈ, ਪੈਸੇ ਸੈਂਕਸ਼ਨ ਹੋ ਗਏ ਔਰ ਉਹ ਏਅਰਪੋਰਟ ਹੁਣ 100% ਤਿਆਰ ਹੈ।
ਫਿਰ ਮੇਰਾ ਸਵਾਲ ਉਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਡਿਵੈਲਪਮੈਂਟ ਦੇ ਕੰਮ ਕੀਤੇ, ਮੈਂ ਪੂਰੀ ਤਰ੍ਹਾਂ ਦੇਖਦਾ ਆਇਆ ਕਿ ਜਿਵੇਂ ਤੁਸੀਂ ਚੋਣ ਪ੍ਰਚਾਰ ਕਰ ਰਹੇ ਸੀ, ਕਿੰਨਾ ਕੁ ਇਹ ਫਾਇਦਾ ਹੋਇਆ ਇਸ ਡਿਵੈਲਪਮੈਂਟ ਦਾ, ਔਰ ਲੱਗਦਾ ਕੀ ਹੈ ਕਿ ਮਾਰਜਨ, ਮੈਂ ਉਹ ਸਵਾਲ ਕਰ ਰਿਹਾ, ਕਿੰਨਾ ਕੁ ਮਾਰਜਨ ਜਿੱਤ ਹੋਏਗੀ?
ਜਿੱਤ ਤਾਂ ਪੱਕੀ ਹੋਏਗੀ, ਮਾਰਜਨ 'ਤੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ। ਔਰ ਜਿਹੜੇ ਡਿਵੈਲਪਮੈਂਟਲ ਵਰਕ ਹੈ, ਜਿਹੜੇ ਮੈਂ ਤੁਹਾਨੂੰ ਦੱਸੇ ਹੈਗੇ ਆ, ਇਹ ਉਹ ਡਿਵੈਲਪਮੈਂਟਲ ਵਰਕ ਹੈ ਕੋਈ 25 ਸਾਲ ਤੋਂ ਨਹੀਂ ਹੋਇਆ ਸੀ, ਕੋਈ 40 ਸਾਲ ਤੋਂ ਨਹੀਂ ਹੋਇਆ ਸੀ, ਕੋਈ 15 ਸਾਲ ਤੋਂ ਨਹੀਂ ਹੋਇਆ ਸੀਗਾ। ਜਨਤਾ ਦੁਖੀ ਸੀ, ਚਾਹੇ ਉਹ ਏਅਰਪੋਰਟ ਲੈ ਲਓ 25 ਸਾਲ, ESI hospital ਲੈ ਲਓ 1970 'ਚ ਬਣਿਆ ਸੀ, ਮੁੜ ਕੇ ਕਦੀ ਉਹਦੇ ਵੱਲ ਕਿਸੇ ਨੇ ਤੱਕਿਆ ਨਹੀਂ। ਨਾਰਮਲ ਜਿਹੜੀ ਰੈਨੋਵੇਸ਼ਨ ਹੁੰਦੀ ਸੀ ਹੁੰਦੀ ਸੀ, ਉਹਦੇ ਤੇ ਪੈਸੇ ਲਵਾਏ।
ਸਿਵਲ ਹਸਪਤਾਲ।
ਸਿਵਲ ਹਸਪੀਟਲ ਰੈਨੋਵੇਟ ਕੀਤਾ 40 ਸਾਲਾਂ ਬਾਅਦ। ਆਹ 6 ਸਕੀਮਾਂ ਸੀ ਜਿਹੜੀਆਂ ਲੁਧਿਆਣਾ ਇੰਪਰੂਵਮੈਂਟ ਟਰਸਟ ਤੋਂ ਕਾਰਪੋਰੇਸ਼ਨ ਜਾਣੀਆਂ ਸੀ, ਉਹ ਵਿਚਾਰੇ 30 ਸਾਲਾਂ ਦੇ ਕਹੀ ਜਾਂਦੇ ਸੀ, ਸਵਾ ਮਹੀਨੇ 'ਚ ਹੋ ਗਈਆਂ।
ਜਿਹੜੀਆਂ ਰਜਿਸਟਰੀਆਂ ਸੀ ਲਾਲ ਲਕੀਰ ਵਾਲੀਆਂ, ਚਾਹੇ ਉਹ ਸਨੇਤ ਹੈ, ਬਾਰੇਵਾਲ ਹੈ, ਤੁਹਾਡਾ ਹੈਬੋਵਾਲ ਕਲਾਂ, ਹੈਬੋਵਾਲ ਖੁਰਦ, ਜਵੱਦੀ, 1600 ਪਰਿਵਾਰਾਂ ਨੂੰ ਰਜਿਸਟਰੀਆਂ ਦੇਤੀਆਂ। ਜਿਹੜਾ ਕੰਮ 50 ਸਾਲਾਂ 'ਚ ਨਹੀਂ ਹੋਇਆ ਸੀ, ਉਹ ਡੇਢ ਮਹੀਨੇ, 1.75 ਮਹੀਨਿਆਂ 'ਚ ਕਰਾਤਾ। ਇੰਡਸਟਰੀ ਦਾ OTS ਸੀ, 32 ਸਾਲ ਦੇ ਉਹ ਕਹੀ ਜਾਂਦੇ ਸੀਗੇ, ਉਹ ਕਰਾਤਾ। ਫੋਕਲ ਪੁਆਇੰਟ ਦੀਆਂ ਸੜਕਾਂ ਸੀ, 15 ਸਾਲ ਦੀਆਂ ਸਾਰੇ ਕਹੀ ਜਾਂਦੇ ਸੀ ਟੁੱਟੀਆਂ ਪਈਆਂ, ਉਹ ਕਰਾਤੀ। ਹੋਰ ਬੜੇ ਕੰਮ ਹੈ ਜਿਹੜੇ ਕਈ ਸਾਲਾਂ ਦੇ ਨਹੀਂ ਹੋਏ ਸੀਗੇ, ਉਹ ਕਰਾਤੇ। ਮੈਨੂੰ ਖੁਸ਼ੀ ਮਿਲਦੀ ਹੈ ਕਿ ਮੈਂ ਉਹ ਕੰਮ ਕੰਪਲੀਟ ਕਰਤੇ।
ਅੱਛਾ ਅਰੋੜਾ ਸਾਹਿਬ, ਸਰਕਾਰ ਦੀ ਨੈਗੇਟਿਵਿਟੀ ਬਹੁਤ ਹੈ ਇਸ ਵੇਲੇ, ਕਿਉਂਕਿ 2022 ਵਰਗੀ ਤਸਵੀਰ ਹੁਣ ਸਰਕਾਰ aam aadmi party ਦੀ ਨਹੀਂ ਹੈਗੀ। ਕੀ ਲੱਗਦਾ ਕੀ ਹੈ ਕਿ ਤੁਸੀਂ ਆਪਣੇ ਵੱਲੋਂ ਪੂਰੀ ਮਿਹਨਤ ਕਰ ਰਹੇ ਹੋ, ਕਿਉਂਕਿ ਜਿਸ ਤਰ੍ਹਾਂ ਦੀ ਨਾਲ ਕਿਸਾਨ ਧਰਨਿਆਂ ਤੇ ਹੈ, ਕਿਉਂਕਿ ਟੀਚਰ ਧਰਨਿਆਂ ਤੇ ਹੈ, ਇਸ ਦਾ ਕੋਈ ਨੁਕਸਾਨ ਹੋਵੇਗਾ?
ਦੇਖੋ, ਪਤਾ ਨਹੀਂ ਤੁਸੀਂ ਕਿੱਦਾਂ ਕਹਿੰਦੇ ਹੋ 22 ਵਾਲਾ ਨਹੀਂ ਹੈ, ਮੈਨੂੰ ਤਾਂ ਲੱਗਦਾ 22 ਤੋਂ ਬੈਟਰ ਹੋਣਾ ਚਾਹੀਦਾ। 22 ਵਿੱਚ 92 ਸੀਟਾਂ ਤੋਂ ਜਿੱਤੇ ਸੀ, 95 ਤਾਂ ਹੋ ਗਈਆਂ। ਹੋਰ
27 ਕਿੰਨੀਆਂ ਸੀਟਾਂ ਆ ਜਾਣਗੀਆਂ?
27 'ਚ ਵੀ ਚੰਗਾ ਬਹੁਮਤ ਆਊਗਾ।
ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.